ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਕੀ ਹੈ ਬਾਈ ਜੀ ਆਪਣਾ?
ਗੁਰਜੰਟ ਸਿੰਘ ਢਿੱਲੋਂ ਆ ਜੀ।
ਠੀਕ ਹੋ ਜੀ। ਜੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਬੁਰਜ ਲੱਦੇ ਵਾਲੀ ਸੜਕ ਤੇ ਘਰ ਆ ਜੀ।
ਠੀਕ ਹੋ ਜੀ। ਤੇ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ।
ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ ਹੋ ਗਏ ਸੀਗੇ ਜੀ?
ਦੂਜੇ ਦਿਨ ਸੇਲ ਹੋ ਜਾਂਦੇ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਵਹਿੜਾਂ ਜੀ।
ਤਿੰਨ ਵੈੜਾਂ। ਕੀ ਡਿਟੇਲ ਹੈ ਜੀ ਸਾਹਮਣੇ ਖੜੀ ਵੈੜ ਦੀ ਜੀ?
ਦੂਜਾ ਸੂਆ ਵਹਿੜ ਸੂਈ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ, ਮਗਰ ਵੱਛਾ ਜੀ ਉਹ ਖੜਾ।
ਠੀਕ ਹੋ ਜੀ। ਤੇ ਕੀ ਦੁੱਧ ਆ ਇਸ ਟਾਈਮ ਹੈਗੀ ਕੰਪੈਸਿਟੀ ਇਹਦੀ?
ਦੁੱਧ ਇਹਦੇ ਥੱਲੇ ਛੱਬੀ ਕਿਲੋ ਬੋਲਾ ਮੈਂ ਚੋ ਕੇ ਲਿਆਂਦਾ ਆਪਣੇ ਕੋਲੇ ਥੋੜਾ ਜਿਹਾ, ਜਾਣੀ ਇਹ ਰੰਭੀ ਜਾਂਦੀ ਆ, ਅੱਜ ਆਪਾਂ ਚੌਵੀ ਤੋਲ ਕੇ ਦੇਵਾਂਗੇ।
ਅੱਛਾ, ਚੌਵੀ ਲੀਟਰ ਆਪਾਂ ਦੁੱਧ ਜੋਕ ਕੇ ਦੇਵਾਂਗੇ।
ਹਾਂ
ਆਪਾਂ ਲਾਈਵ ਮਿਲਕਿੰਗ ਵੀ ਕਰਾਂਗੇ ਬਾਈ ਬਾਈ ਦੇ ਕੋਲ।
ਹਾਂ, ਉਹ ਦੁੱਧ ਮੂਹਰੇ ਆ ਜਾਣਾ ਅਗਲੇ ਦੇ।
ਠੀਕ ਹੋ ਜੀ, ਬਾਈ ਦੇ ਮੂਹਰੇ ਆ ਜਾਣਾ। ਠੀਕ ਹੋ ਜੀ। ਤੇ ਅੱਗੇ ਆ ਜਾਓ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਸੂਈ ਵੀ ਆ ਜੀ।
ਇਹ ਤੀਜਾ ਸੂਆ ਸੂਈ ਹੋਈ। ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਵੀ ਵੱਛਾ ਹੀ ਆ ਜੀ।
ਇਹਦੇ ਮਗਰ ਵੀ ਵੱਛਾ ਹੀ ਆ। ਤੇ ਇਹਦਾ ਕੀ ਦੁੱਧ ਦਾ ਰਿਕਾਰਡ ਹੈ ਜੀ?
ਇਹ ਥੱਲੇ ਹੋਊਗਾ ਜੀ ਅਠਾਰਾਂ ਉੱਨੀ ਦੇ ਅਟੇ ਫਟੇ। ਹੁਣ ਤੁਹਾਨੂੰ ਸਾਰਾ ਤੋਲ ਚੋ ਕੇ ਵਿਖਾ ਦੇਣਾ।
ਠੀਕ ਹੋ ਜੀ। ਤੇ ਲਾਸਟ ਵਾਲੀ ਵੈੜ ਦੀ ਦੱਸ ਦੀ ਕੀ ਡਿਟੇਲ ਹੈ ਜੀ?
ਇਹਦੇ ਮਗਰ ਵੱਛੀ ਆ ਜੀ ਲਾਲ ਰੰਗ ਦੀ, ਜਰਸੀ ਚ ਆ।
ਠੀਕ ਹੋ ਜੀ। ਠੀਕ ਹੋ ਜੀ।
ਇਹ ਦੂਜਾ ਸੂਆ ਇਹ ਸੂਈ ਵੀ ਆ ਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਇਹ ਸੱਤ ਦਿਨ ਹੋ ਗਏ ਜੀ।
ਇਹਨੂੰ ਸੱਤ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਦੁੱਧ ਉੱਤੇ ਜੀ ਇਹਦਾ?
ਦੁੱਧ ਬਸ ਸਤਾਰਾਂ ਸੋਲਾਂ ਸਤਾਰਾਂ ਇੰਨਾ ਕਰੇਗੀ।
ਉਹ ਆਪਾਂ ਸਾਰੀ ਮਿਲਕਿੰਗ ਕਰਕੇ ਦਿਖਾ ਦਾਂਗੇ। ਮਾੜਾ ਜਿਹਾ ਤੋਰਾ ਵਿਖਾ ਦਿਓ, ਬਾਕੀ ਰੇਟ ਰੂਟ ਆਪਾਂ ਸਾਰਾ ਕੁਝ ਐਂਡ ਤੇ ਵੀ ਪੁੱਛ ਲਾਂਗੇ। ਦੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਚੰਗੀ ਆ, ਥਣਾਂ ਦੀ ਠੀਕ ਹੋਈ, ਮੂੰਹੋਂ ਚੌਗੀ ਆ, ਹਵਾਨਾ ਬਹੁਤ ਸੋਹਣਾ ਬਾਈ ਜੀ, ਵੇਖ ਸਕਦੇ ਹੋ।
ਮੂੰਹੋਂ ਚੌਗੀ ਆ ਵੈੜ ਇਹ।
ਮੂੰਹ ਮੱਥੇ ਦੀ ਚੰਗੀ ਆ, ਰੰਗ ਰੂਪ ਸ਼ਾਨਦਾਰ ਆ, ਥੱਲੋਂ ਬਹੁਤ ਸਾਫ ਆ ਬਾਈ ਜੀ। ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ, ਮੋੜ ਲਓ।
ਮੈਲਾ ਮੂਲਾ ਚੱਲੇ ਤੋਂ ਬਾਅਦ ਤੀਹ ਪੈਂਤੀ ਲੀਟਰ ਦੁੱਧ ਦੇ ਦੂ ਵੱਛੀ।
ਠੀਕ ਹੋ ਜੀ। ਦੂਜਾ ਸੂਆ ਸੂਈ ਆ ਵੀਰੇ, ਦੇਖ ਸਕਦੇ ਹੋ ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਹਵਾਨਾ ਬਹੁਤ ਸੋਹਣਾ ਬਾਈ ਜੀ। ਇਹਦਾ ਵੀ ਤੋਰਾ ਵਿਖਾ ਦਿਓ ਮਾੜਾ ਜਿਹਾ।
ਇਹ ਅੰਦਰ ਨੂੰ ਭੱਜੂ ਪੈਣ ਦੇ, ਉਧਰੋਂ ਆਉਂਦੀ ਕਵਰ ਕਰਨੀ ਪੈਣੀ ਆ।
ਦੇਖ ਸਕਦੇ ਹੋ ਬਾਈ, ਇਹ ਤੀਜਾ ਸੂਆ ਸੂਈ ਹੋਈ ਆ ਬਾਈ, ਇਹਦੇ ਮਗਰ ਵੀ ਵੱਛਾ ਹੀ ਆ। ਸਤਾਰਾਂ ਅਠਾਰਾਂ ਲੀਟਰ ਇਹਦਾ ਦੁੱਧ ਦਾ ਰਿਕਾਰਡ ਆ। ਦੇਖ ਸਕਦੇ ਹੋ ਤੋਰਾ, ਦੇਖ ਸਕਦੇ ਹੋ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ।
ਉਹ ਲਿਆ ਬਾਲਟੀਆਂ,
ਇਹਦਾ ਵੀ ਤੋਰਾ ਵੇਖ ਸਕਦੇ।
ਉਹ ਲੈ ਲਈ ਉਹ ਘਨੋਲੀ ਤੋਂ ਬਾਲਟੀਆਂ।
ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਸ਼ਾਨਦਾਰ ਆ। ਤੋਰਾ ਦੇਖ ਸਕਦੇ ਹੋ, ਬਹੁਤ ਸੋਹਣਾ ਤੋਰਾ। ਹੁਣ ਤੁਹਾਨੂੰ ਬਾਈ ਲਾਈਵ ਮਿਲਕਿੰਗ ਦਿਖਾ ਦਾਂਗੇ। ਆਹ ਰਹੇ ਬਾਈ ਇਹਨਾਂ ਦੇ ਬੱਚੇ, ਦੋ ਬੱਚੇ ਆ। ਲਾਲ ਵਾਲੀ ਵੱਛੀ ਆ ਜਿਹੜੀ ਲਾਸਟ ਤੇ ਤੁਸੀਂ ਵੈੜ ਵੇਖੀ ਆ, ਉਹਦੀ ਆਹ ਵੱਛੀ ਆ। ਬਾਕੀ ਦੋਵਾਂ ਦੇ ਦੋ ਬੱਚੇ ਆ ਜੀ ਆਹ।
ਲਿਆ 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 ਲਿਆ, ਪਾਣੀ ਪਾ ਲਿਆ। ਇਹਦੇ ਮੈਂ ਨਿਆਣਾ ਤਾਂ ਨਹੀਂ ਪਾਉਣਾ ਹੁੰਦਾ, ਜੇ ਪਾਉਣਾ ਪਾ ਲਾ ਫਿਰ, ਇਹ ਤੋਂ ਐ ਲੱਤਾਂ ਹੀ ਨਹੀਂ ਘੁੱਟੀਆਂ ਜਾਂਦੀਆਂ।
ਥਣਾਂ ਦੀ ਕੁਆਲਿਟੀ ਵੀਰੇ ਤਿੰਨਾਂ ਪਸ਼ੂਆਂ ਦੀ ਸ਼ਾਨਦਾਰ ਆ, ਤਿੰਨਾਂ ਨਗਾਂ ਦੀ ਦੇਖ ਸਕਦੇ ਹੋ।
ਵੱਛੀ ਮੂਹਰੇ ਵੱਛਾ ਬੰਨ੍ਹਣਾ ਇਹਦਾ ਕਿ ਨਹੀਂ? ਮੈਂ ਤਾਂ ਬੰਨ੍ਹਿਆ ਨਹੀਂ ਕਦੇ।
ਰਹਿਣ ਦੇ, ਜੇ ਨਹੀਂ ਤਾਂ ਕਰਦੀ ਕੰਸਾ।
ਹਾਂ ਨਾ,
ਬਸ ਰਹਿਣ ਦੇ।
ਆਹ ਪਾਲਾ ਫਿਰ ਖੋਲਾਂ।
ਆਹ ਬਾਈ ਜੀ ਬਿਨਾਂ ਨਿਆਣੇ ਤੋਂ।
ਬਸ ਬਾਈ ਬਸ,
ਬਾਲਟੀਆਂ ਦਿਖਾ ਦੀ ਇੱਕ ਵਾਰ ਬਾਈ।
ਕੋਈ ਨਹੀਂ, ਖਾਲੀ ਕਰ ਕਰ ਰਖਾਈ ਆ ਜੋ ਪਰਸੋਂ।
ਆਹ ਬਾਈ ਖਾਲੀ ਹੋ ਗਈ ਬਾਲਟੀ, ਕਰ ਲਓ ਸ਼ੁਰੂ ਜੀ। ਖਾਲੀ ਬਾਲਟੀ ਆ ਬਾਈ ਜੀ। ਠੀਕ ਹੈ ਜੀ, ਖਾਲੀ ਬਾਲਟੀ ਜੀ, ਖਾਲੀ ਬਾਲਟੀ ਜੀ।
ਬਾਲਟੀ ਦਿਖਾ ਦੀ ਆ ਗਈ।
ਚਲੋ ਜੀ, ਚਵਾਈ ਤੁਸੀਂ ਦੇਖ ਸਕਦੇ ਹੋ ਬਈ, ਧਾਰਾਂ ਤੁਹਾਡੇ ਸਾਹਮਣੇ ਹੀ ਆ, ਦੇਖ ਸਕਦੇ ਹੋ ਤੁਸੀਂ।
ਹਾਂ ਬਾਈ।
ਦੇਖ ਸਕਦੇ ਹੋ ਬਈ ਇੱਕ ਬਾਲਟੀ ਭਰ ਚੁੱਕੀ ਆ।
ਜਿਹੜਾ ਤਲਾਉਣਾ ਇਹ ਸਾਰੀਆਂ ਦੇ ਪਾ ਦੇਣਾ।
ਇੱਕ ਪੈ ਚੁੱਕਿਆ ਬਾਈ, ਇੱਕ ਬਾਲਟੀ ਆ ਭਰੀ ਸੀ, ਪਾ ਚੁੱਕੀ ਇਹਦੀ ਇਹਦੀ ਬਾਲਟੀ
ਇਹਦਾ ਵੀ ਲੱਦ ਦੇ ਭਾਬੇ।
ਨੱਕੋ ਨਾਕੀ ਹੈ ਜੀ, ਵੇਖ ਸਕਦੇ ਹੋ ਤੁਸੀਂ।
ਓਏ ਇਹਦੇ 'ਚ ਹੀ ਲੱਦ ਦੇ ਕੈਨੀ ਸੀ ਇਹਦਾ ਵੀ। ਨੇੜੇ ਕਰ ਦੇ ਉਹਦੀ ਵੀ ਯਾਰ ਕੈਨੀ ਤੂੰ। ਲਿਆ ਵੀ ਇੱਧਰ ਵੀ ਕਰਨਾ ਢੋਲ ਉਹਨਾਂ ਨੂੰ ਲਿਆਏਗਾ ਖਿੱਚ ਕੇ।
ਲਿਆਓ ਨਹੀਂ ਲਿਆਓ।
ਆ ਬਾਲਟੀ ਢੋਲ ਹੀ।
ਹਾਂ ਵੀ ਦੇਖ ਸਕਦੇ ਹੋ ਬਈ ਤੁਸੀਂ, ਲਗਭਗ ਇੱਕ ਇੱਕ ਬਾਲਟੀ ਪੈ ਚੁੱਕੀ ਹੈ ਬਾਈ ਜੀ।
ਇਹਦੀ ਬਾਲਟੀ ਗਿਆਰਾਂ ਕਿਲੋ ਦੀ ਆ ਇਹ।
ਠੀਕ ਹੈ ਜੀ, ਆ ਗਿਆਰਾਂ ਕਿਲੋ ਦੀ ਬਾਲਟੀ ਹੈ ਜੀ।
ਹਾਂ, ਝਾਕੂ ਚੱਲ ਦਸ ਲਾ ਲਾ ਹੁਣ।
ਹਜੇ ਬਈ ਅੱਧਾ ਦੁੱਧ ਹੈਗਾ ਇਹ 'ਚ, ਤੁਸੀਂ ਵੇਖ ਸਕਦੇ ਹੋ।
ਹੈਗਾ ਹਜੇ।
ਆਹ ਭਰ ਚੁੱਕਿਆ ਬਾਈ। ਇਹ ਬਾਈ ਜੀ ਕਿੰਨੇ ਲੀਟਰ ਦਾ ਜੀ ਆਹ?
ਇਹ ਤਾਂ ਨਹੀਂ ਤੋਲਿਆ ਯਾਰ, ਪੱਚੀ ਕੁ ਦਾ ਹੋਊਗਾ।
ਠੀਕ ਹੋ ਜੀ,
ਜਾਣੀ ਦੁੱਧ ਅੱਡੋ ਅੱਡੀ ਆਪਾਂ ਗਾਂਆਂ ਦਾ ਇੰਨਾ ਇੰਨਾ ਦੱਸਤਾ ਸੀ।
ਠੀਕ ਹੋ ਜੀ,
ਹਾਂ, ਜੇ ਕਿਸੇ ਵੀਰ ਨੇ ਤੋਲ ਕੇ ਲਿਜਾਣਾ ਹੋਵੇ, ਅੱਡੋ ਅੱਡੀ ਦੁੱਧ ਤੋਲ ਕੇ ਲੈ ਜੇ।
ਠੀਕ ਹੋ ਜੀ।
ਉਹ ਮੈਂ ਇੱਥੇ ਕਰਦੀ ਆ ਨਾ।
ਹਾਂ, ਇਹ ਤਾਂ ਜਮੇ ਨਹੀਂ ਨਿਆਣਾ ਤਾਂ ਨਾ ਹੀ ਤਾਂ ਮੈਂ ਇਹਦੇ ਪਾਇਆ ਨਾ ਇਹਦੇ ਤੇ ਧੋਖਾ ਕਰ ਗਈ ਇਹ।
ਲਗਭਗ ਖਤਮ ਹੋ ਗਈ ਜੀ ਇਹਦੀ ਤਾਂ,
ਨਿਆਣਾ ਤਾਂ ਮੈਂ ਕਿਹਾ ਕਿਸੇ ਦੇ ਨਹੀਂ ਇਹਨਾਂ ਦੇ ਪਾਉਂਦਾ, ਨਾ ਕੋਈ ਬੱਚਾ ਮੂਹਰੇ ਬੰਨਣਾ ਪੈਂਦਾ, ਇੰਨੀਆਂ ਠੰਡੀਆਂ ਇਹ।
ਇਹਦਾ ਪੈਣਾ ਨਹੀਂ ਜੀ ਅੱਜ। ਉੱਦਾਂ ਚਲੋ ਬਾਲਟੀ ਰੱਖ ਲਓ।
ਬਸ ਐਂ ਰੱਖਦੇ, ਕੋਈ ਨਹੀਂ।
ਇਹਦੀ ਵੀ ਲਗਭਗ ਖਤਮ ਹੋ ਗਈ ਜੀ। ਇਹ ਬਾਈ ਐਂ ਰੱਖ ਦੇ। ਇਹਦੀ ਬਾਈ ਇੱਕ ਬਾਲਟੀ ਤੇ ਇੰਨਾ ਹੋਇਆ ਆਹ ਗਾਂ ਦਾ, ਚਿੱਟੀ ਵਾਲੀ ਗਾਂ ਦਾ। ਉਹ ਜਿਹੜੀ ਪਰਾਂ ਕਾਲੀ ਗਾਂ, ਉਹਦੀ ਆਹ ਵਾਲੀ ਬਾਲਟੀ ਤੇ ਇੰਨਾ ਦੁੱਧ ਹੈ ਜੀ ਵਿੱਚ, ਦੇਖ ਸਕਦੇ ਹੋ। ਕਿੱਲੋ ਕੁ ਦੇ ਆਸ-ਪਾਸ ਹੈਗਾ ਬਾਈ ਜੀ ਦੁੱਧ ਮਗਰ ਇਹਦੇ। ਤੇ ਜਿਹੜੀ ਆਹ ਗਾਂ ਆ, ਇਹਦੀ ਚਵਾਈ ਚੱਲ ਰਹੀ ਆ ਹਜੇ।
ਬਸ।
ਠੀਕ ਹੈ ਜੀ।
ਇਹਦੇ ਦੁੱਧ ਹੋਰ ਹੈਗਾ ਦੱਸਦੀ, ਇਹਦਾ ਇਹਨਾਂ ਬੱਚੇ ਨੂੰ ਐ ਮਗਰੋਂ ਛੱਡਦੇ ਹੁੰਨੇ ਆ।
ਠੀਕ ਹੋ ਜੀ।
ਮਗਰਲੇ ਥਣਾਂ ਜਾਂ ਕੋਈ ਤਸੱਲੀ ਕਰ ਲਿਆ ਉਹਦੀ।
ਠੀਕ ਹੋ ਜੀ।
ਇਹਦਾ ਲੇਵਾ ਕਰੜਾ, ਮੁੜ ਕੇ ਢੁੱਡਾਂ ਮਾਰਦੇ ਆ ਉਹ। ਲਓ
ਆਹ ਬੱਚੇ ਬਾਈ ਜੀ, ਇਹਦੀ ਬਾਈ ਜੀ ਇੱਕ ਬਾਲਟੀ ਭਰੀ ਹੋਈ ਸੀ ਤੇ ਇਹਦੇ ਵਿੱਚ ਥੋੜਾ ਜਿਹਾ ਦੁੱਧ ਰਹਿ ਗਿਆ ਸੀਗਾ ਜੀ।
ਇੱਕ ਚ ਕਰ ਦਿਓ ਜੀ।
ਠੀਕ ਹੋ ਜੀ, ਆਹ ਤੁਸੀਂ ਵੇਖ ਸਕਦੇ ਹੋ, ਇੱਕ ਚ ਕਰ ਦਿਓ। ਇਹ ਬਾਈ ਜੀ ਤਿੰਨਾਂ ਗਾਈਆਂ ਦਾ ਦੁੱਧ ਆ।
ਕੋਰਿਆ ਬਾਲਟੀ ਰਖਾਏ।
ਹਾਂਜੀ ਬਾਈ ਜੀ, ਆਪਾਂ ਲਾਈਵ ਮਿਲਕਿੰਗ ਹੋ ਚੁੱਕੀ ਆ ਤੇ ਦੁੱਧ ਦਾ ਅੰਦਾਜ਼ਾ ਵੀਰਾਂ ਨੂੰ ਲੱਗ ਹੀ ਜਾਣਾ ਵੀਡੀਓ ਵੇਖ ਕੇ, ਬਾਲਟੀਆਂ ਵੇਖ ਕੇ।
ਹਾਂਜੀ। ਉਹਦਾ ਅਗਲਾ ਦੋ ਚਾਰ ਡੰਗ ਤੋਲ ਕੇ ਲੈ।
ਠੀਕ ਹੋ ਜੀ, ਤੇ ਆਪਾਂ ਐਂ ਦੱਸ ਦਿਓ ਜੀ, ਤੜਕੇ ਸੁਬਾਹ ਕਿੰਨੇ ਵਜੇ ਚਵਾਈ ਹੋਈ ਸੀ ਮਾਰਨਿੰਗ ਵਾਲੀ ਜੀ?
ਸਵਾ ਛੇ ਵਜੇ ਜੀ।
ਸਵਾ ਛੇ ਚਵਾਈ ਹੋਈ ਹੈ। ਠੀਕ ਹੋ ਜੀ, ਹੁਣ ਵੀ ਟਾਈਮ ਹੈਗਾ, ਕਿੰਨਾ ਟਾਈਮ ਹੋ ਗਿਆ ਹੋਊਗਾ ਜੀ? ਹੁਣ ਪੰਜ ਵੱਜ ਕੇ ਗਿਆਰਾਂ ਮਿੰਟ ਹੋ ਚੁੱਕੇ ਆ ਜੀ ਇਸ ਟਾਈਮ। ਤੇ ਕੀ ਮੁੱਲ ਮੁੱਲ ਰੱਖਿਆ ਜੀ ਇਹਦਾ?
ਇਹਦਾ ਮੁੱਲ ਚੁਹੱਤਰ ਹਜ਼ਾਰ ਹੈ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਥੋੜਾ ਬਹੁਤਾ ਹੋਊਗਾ ਜੀ, ਹਾਂ ਬਾਹਲਾ ਨਹੀਂ।
ਠੀਕ ਹੋ ਜੀ, ਇਹਦਾ ਚੁਹੱਤਰ ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ ਬਾਈ ਜੀ ਨੇ। ਤੇ ਇਹਦਾ ਦੱਸੋ, ਇਹਦੀ ਕੀ ਡਿਮਾਂਡ ਕੀਤੀ ਹੈ ਜੀ?
ਇਹਦਾ ਚੌਂਹਠ ਹਜ਼ਾਰ ਹੈ ਜੀ।
ਇਹਦਾ ਚੌਂਹਠ ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ, ਮੌਕੇ ਤੇ ਇਹਦਾ ਵੀ ਮਾਣ ਤਾਨ ਹੋ ਜਾਊਗਾ ਜੀ?
ਹੋ ਜਾਊਗਾ ਜੀ।
ਠੀਕ ਹੋ ਜੀ, ਤੇ ਲਾਸਟ ਵਾਲੀ ਦਾ ਜੀ?
ਉਹਦਾ ਤਰੇਹਠ ਹਜ਼ਾਰ ਹੈ।
ਉਹਦਾ ਤਰੇਹਠ ਹਜ਼ਾਰ ਰੁਪਇਆ, ਉਹਦਾ ਵੀ ਹੋ ਜਾਊਗਾ ਜੀ ਮੌਕੇ ਤੇ ਮਾਨਤਾਨ?
ਹੋ ਜੂ ਹੋ ਜੂ।
ਠੀਕ ਹੋ ਜੀ। ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ।
ਇੱਕ ਵਾਰ ਫੇਰ ਬੋਲ ਦਿਓ ਜੀ।
ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਚੰਗਾ ਲੱਗਦਾ, ਦੁੱਧ ਦਾ ਰਿਕਾਰਡ ਵੀਰੇ ਤੁਹਾਡੇ ਸਾਹਮਣੇ ਹੀ ਆ, ਤੇ ਤੁਸੀਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।